ਈ ਸਰ ਆਪਣਾ ਨਾਮ ਦੱਸਿਓ ਤੇ ਕਿੰਨਾ ਦੇ ਕੋਈ ਲੱਗਿਓ ਤੁਹਾਡੇ ਕੀ ਲੱਗਦੇ ਆ ਕਿ ਕੀ ਗੱਲ ਆ ਮੈਂ ਸਤਨਾਮ ਸਿੰਘ ਨਾਮ ਮੇਰਾ ਮੇਰਾ ਸਾਲਾ ਵਾ ਤੇ ਉਹ ਇਤਾਰ ਰਜਾਨਾ ਭਤੀਜੀ ਨੂੰ ਚਾਉਣ ਲੈ ਜਾਂਦਾ ਹੀ ਉੱਥੇ ਚੌਂਕ ਦੇ ਵਿੱਚ ਗਿਆ ਤੇ ਉਹ ਕੋਲ ਜੋ ਚਲਾ ਕੇ ਵਾਪਸ ਮੁੜਿਆ ਤੇ ਉਹ ਫੇਰ ਕਿ ਉਹਨਾਂ ਨੇ ਜੇ ਮੂੰਹ ਵੱਧੇ ਮੁੜਿਆ ਨੇ ਉਹਨਾਂ ਨੇ ਗੋਲੀ ਨਾ ਮਾਰੀ ਕੰਮ ਕੀ ਕਰਦੇ ਸੀ ਇਹ ਖੇਤੀਬਾੜੀ ਕਰਦਾ ਸੀ ਮੁਖਵਿੰਦਰ ਕੋਈ ਪੁਰਾਣੀ ਰਾਂਜੀਸ ਭਾਜੀ ਹੈ ਜੀ ਪੁਰਾਣੀ ਤੇ ਮੁਖਵਿੰਦਰ ਤੋਂ ਹੀ ਪਤਾ ਲੱਗੇਗਾ ਜੀ ਹਾਂ ਕੋਈ ਹੈ ਆ ਕਿ ਕਿਵੇਂ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਦੱਸ ਦਿਆ ਨੌਂ ਰਾਉਂਡ ਹੋਏ ਆ ਫਿਰ ਤੇ ਪੰਜ ਲੱਗੀਆਂ ਪੁਲਿਸ ਨੂੰ ਕੀ ਮੰਗਤੀ ਕਰਦੇ ਪੁਲਿਸ ਤੋਂ ਇਨਸਾਫ ਦੀ ਮੰਗ ਹੈ ਵੀ ਜਿਹੜਾ ਕਾਰਵਾਈ ਕੀਤੀ ਤਫतीश ਜਿਹੜੀ ਆ ਉਹ ਮੁਕੰਮਲ ਕੀਤੀ ਜਾ ਕੇ ਕਰਕੇ ਜਿਹੜੀ ਪੁਲਿਸਾ ਉਹ ਲੱਗੀ ਹੋਈ ਹੈ ਤਾਂ ਫਿਰ ਮੌਕੇ ਤੇ ਆਏ ਆ ਸਰ ਜੀ ਭਾਈ ਕੀ ਨਾਮ ਹੈ ਤੁਹਾਡਾ ਮਨਿੰਦਰ ਸਿੰਘ ਸਰਪੰਚ ਮੈਡੀ ਖੁਰਦ ਸਾਫ ਦਾ ਸਰਪੰਚ ਇਹ ਗੱਲ ਬਾਤ ਜਿਹੜਾ ਕੋਲੀ ਘਟ ਨਾਲ ਕੋਈ ਹੋਰ ਗੱਲ ਕੋਈ ਮੁਖਵਿੰਦਰ ਸਿੰਘ ਆਪਣੇ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ 3 ਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ ਰੋਹ ਜਾਂਦਾ ਸੀ 7 ਵਜੇ ਦੇ ਕਰੀਬ ਉੱਥੋਂ ਜਿਹੜਾ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦਸਤੇ ਆ ਇਹ ਮੋਟਰਸਾਈਕਲ ਤੇ ਸੀ ਇਹ ਐਕਟਵਾਟੀ ਸੀ ਅੱਛਾ ਜੀ ਕਿਹੜੇ ਹਮਲਾਵਰ ਸੀ ਜੋ ਮੋਟਰਸਾਈਕਲ ਤੇ ਆਏ ਉਹ ਮੋਟਰਸਾਈਕਲ ਤੇ ਆਂਦੇ ਆ ਕਿੰਨੇ ਤਿੰਨ ਜਣੇ ਸੀ ਕਿੰਨੇ ਰਾਉਂਡ ਫਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਦੱਸਣ ਮੁਤਾਬਕ 9 ਤੋਂ 10 ਦੇ ਆ ਰਾਉਂਡ ਫਾਇਰ ਹੋਏ ਆ ਤੇ 5 ਲੱਗੇ ਆ ਤੇ ਕੱਲੇ ਇਹੋ ਜਿਹੀ ਬੁੜੀ ਕੁੜੀ ਬੁੜੀਆਂ ਤੇ ਚੜ ਗਈ ਸੀ ਬੱਸ ਇਹਨੂੰ ਚੜਾਤਾ ਸੀ ਕੋਈ ਕਾਰਨ ਪਤਾ ਲੱਗਾ ਜੀ ਕੋਈ ਤਰਾੜੇ ਰੰਜਿਸ਼ ਬਾਜੀ ਜਾਂ ਕਰਤਾ ਕਾਰਨ ਦਾ ਨਹੀਂ ਕੋਈ ਪਤਾ ਲੱਗਾ ਉਹ ਤੇ ਮੁਕਵਿੰਦਰ ਸਿੰਘ ਵੀ ਦੱਸ ਸਕਦਾ ਵਾ ਪੁਲਸ ਨੂੰ ਕੰਪਲੇਟ ਪੁਲਸ ਨੂੰ ਮੌਕੇ ਤੇ ਕੰਪਲੇਨਟ ਕੀਤੀ ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰ ਅੱਜ ਇੱਕ ਮਰੜੀ ਖੁਰਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਮੁਖਾ ਪੁੱਤਰ ਬਲਕਾਰ ਸਿੰਘ ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰਗੇਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲ ਅੰਕਾ ਤੇ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਇਹ ਫਾਇਰ ਲੱਗਨ ਦਾ ਜਿਹੜਾ ਜ਼ਖਮੀ ਹੋ ਗਿਆ ਵਾ ਜਿਸ ਨੂੰ ਅ ਪਿੰਡ ਦੇ ਬਹੁਤ ਪਰ ਬੰਦਿਆ ਵੱਲੋਂ ਅਮਨਦੀਪ ਹਸਪਤਾਲ ਅਮਰਸਰ ਵਿੱਚ ਜਿਹੜਾ ਉਹ ਦਾਖਲ ਕਰਾਇਆ ਗਿਆ ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹ ਦੀ ਖਤਰੇ ਤੋਂ ਬਾਹਰ ਇਸ ਬੰਦੀ ਮੁਕਦਮਾ ਜਿਹੜਾ ਵਾ ਉਹ ਅਸੀਂ ਦਰਜ ਕਰ ਲਿਆ ਤੇ ਤਫ਼ਤੀਸ਼ ਕੀਤੀ ਜਾ ਰਹੀ ਆ ਛੇਤੀ ਜਿਹੜਾ ਆ ਇਹ ਦੋਸ਼ੀ ਜਿਹੜੇ ਆ ਇਸ ਲੱਖਾਂ ਦੇ ਪਿੱਛੇ ਹੋਣ ਮੁੱਢਲੀ ਤਫ਼ਤੀਸ਼ ਕੀ ਸਾਹਮਣੇ ਆਇਆ ਦੇ ਵੇਖੋ ਹਾਲ ਦੀ ਘੜੀ ਅਜੇ ਕੁਛ ਨਹੀਂ ਪਤਾ ਲੱਗ ਰਿਹਾ ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ ਅਸੀਂ ਉਹ ਸਾਹਬ ਦੇ ਨਾਲ ਆਪਣੀ ਤਫ਼ਤੀਸ਼ ਕਰ ਰਹੇ ਆ ਟੈਕਨੀਕਲੀ ਵੀ ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਏ ਦੇ ਜਿਹੜਾ ਜੋ ਇੰਜੜੇ ਆ ਇਹ ਜਦੋਂ ਠੀਕ ਹੋਏਗਾ ਫਿਰ ਇਹਦੀ ਪੁੱਛ ਕੇ ਉਸ ਤੋਂ ਬਾਅਦ ਹੀ ਦੱਸ ਸਕਦੇ ਆ ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ ਮੇਨ ਕੇ ਪਾਰਟ ਦੇ ਉੱਤੇ ਨਹੀਂ ਆ ਜਿਵੇਂ ਕਿ ਨਾਲ ਰਗੜ ਕੇ ਲੰਗੇ ਹੋਏ ਆ ਇਦਾਂ ਦਾ ਹੈਗਾ ਪਰ ਮੌਕੇ ਤੇ ਜਿਹੜਾ ਵਾ ਉਹ 7-8 ਖੂਲ ਜਿਹੜੇ ਆ ਉਹ ਬਰੰਦ ਹੋਏ ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤੱल्लੁਕ ਰੱਖਦਾ ਸੀ ਨਹੀਂ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਗਿਆ ਆਪਾਂ ਨੂੰ ਬਿਆਨ ਦੇਊਗਾ ਫੇਰ ਗੱਲ ਸਾਹਮਣੇ ਆ ਪਰ ਲੋਕਾਂ ਨੇ ਕਹਿਣਾ ਕਿ ਕਾਲੀ ਦਲ ਦੇ ਨਾਲ ਸੰਬੰਧਤ ਸੀਗਾ ਕਾਲੀ ਆਗੂ ਸੀਗਾ ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਾਲੀ ਦਲ ਨਾਲ ਸੰਬੰਧਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜੀ ਹੈ ਅਨੁਖਿਆਤੇ ਬੰਦੇ ਨਹੀਂ ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ ਬੜੇ ਛੇਤੀ ਇਹਦਾ ਜਲਦ ਤਵਾਂ